ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz। ਅੱਜ ਫੇਰ ਇੱਕ ਖਬਰ ਦੀ ਖਬਰ ਲੈ ਕੇ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਮੇਰੇ ਕੋਲ ਇੱਕ ਅਖਬਾਰ ਹੈ ਸੱਚ ਕਹੂੰ, ਇਹਦੇ ਵਿੱਚ ਇੱਕ ਬਹੁਤ ਹੀ ਦਿਲ ਕਮਾਊ ਖਬਰ ਆਈ ਹੈ ਜੋ ਆਪ ਜੀ ਨਾਲ ਸਾਂਝੀ ਕਰਾਂਗੇ। ਆਪਾਂ ਕਦੇ ਸੋਚ ਵੀ ਨਹੀਂ ਸਕਦੇ ਕਿ ਬੰਦੇ ਦਾ ਜੋ ਗੁੱਸਾ ਇੰਨੀ ਚਰਮ ਸੀਮ- ਸੀਮਾ ਤੱਕ ਪਹੁੰਚ ਜਾਏਗਾ, ਇੱਕ ਛੋਟੀ ਜਿਹੀ ਗਲਤੀ ਦੇ ਨਾਲ ਇੱਕ ਇਨਸਾਨ ਦਾ ਇੱਕ ਇਨਸਾਨ ਦੂਸਰਾ ਇਨਸਾਨ ਕਤਲ ਕਰ ਦੇਗਾ। ਹੋਇਆ ਕੀ ਅਸਲ ਦੇ ਵਿੱਚ, ਕੋਈ ਜੋ ਫਰਿੱਜ ਠੀਕ ਕਰਦੇ ਉਹ ਮਿਸਤਰੀ ਸੀਗਾ, ਕੋਈ ਹੋਰ ਭਾਈ ਮੇਰਾ ਉਹ ਫਰਿੱਜ ਠੀਕ ਕਰਵਾਉਣ ਲਈ ਗਿਆ ਸੀ। ਉਹ ਬੰਦੇ ਨੇ ਕੀ ਕਰਿਆ, ਕਹਿੰਦਾ ਜੀ ਫਰਿੱਜ ਮੈਥੋਂ ਠੀਕ ਨਹੀਂ ਹੋਣਾ। ਇਸੇ ਰੰਜਿਸ਼ ਦੇ ਤਹਿਤ ਉਹ ਫਰਿੱਜ ਵਾਲੇ ਨੇ ਕੀ ਕਰਿਆ, ਉਸ ਮਿਸਤਰੀ ਦਾ ਕਤਲ ਕਰ ਦਿੱਤਾ। ਸੋ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਕਿਰਪਾ ਕਰਕੇ ਧਿਆਨ ਦੇਣਾ। ਸੋ ਇਹ ਖਬਰ ਲੱਗੀ ਹੈ ਦਿੜ੍ਹਬੇ ਤੋਂ, sangrur ਦਾ ਵਿਧਾਨ ਸਭਾ ਏਰੀਆ ਦਿੜ੍ਹਬਾ ਪੈਂਦਾ ਹੈ। ਉਹਦੇ ਨੇੜੇ ਇੱਕ ਪਿੰਡ ਪੈਂਦਾ ਗੁੱਜਰਾਂ, ਸੌਰੀ ਮਾਫ ਕਰਨਾ, ਗੁੱਜਰਾਂ ਨਹੀਂ ਖਨਾਲ। ਸੋ ਖਨਾਲ ਦੀ ਇਹ ਖਬਰ ਹੈ। ਸੋ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦਿੜ੍ਹਬੇ ਦੇ ਨੇੜਲੇ ਪਿੰਡ ਖਨਾਲ ਕਲਾਂ ਵਿਖੇ ਫਰਿੱਜ ਨਾ ਠੀਕ ਕਰਨ ਦੀ ਰੰਜਿਸ਼ ਤਹਿਤ ਇੱਕ ਵਿਅਕਤੀ ਵੱਲੋਂ ਤੇਜ਼ ਹਥਿਆਰਾਂ ਨਾਲ ਦੁਕਾਨਦਾਰ ਮਕੈਨਿਕ ਦਾ ਕਤਲ ਕਰ ਦਿੱਤਾ ਗਿਆ, ਜੋ ਕਿ ਭੱਟੀਵਾਲ ਕਲਾਂ ਦਾ ਵਸਨੀਕ ਦੱਸਿਆ ਜਾਂਦਾ ਹੈ। ਮ੍ਰਿਤਕ ਦੇ ਪਿਤਾ ਸਤਿਗੁਰ ਸਿੰਘ ਵਾਸੀ ਭੱਟੀਵਾਲ ਨੇ ਦਿੜ੍ਹਬਾ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਕਿ ਉਸ ਦਾ ਲੜਕਾ ਗੁਰਦਰਸ਼ਨ ਸਿੰਘ ਅਤੇ ਉਸ ਦੇ ਮਾਮੇ ਦਾ ਲੜਕਾ ਗੁਰਪਿਆਰ ਸਿੰਘ ਬਿਜਲੀ ਦਾ ਸਮਾਨ ਠੀਕ ਕਰਨ ਦੀ ਦੁਕਾਨ ਕਰਦੇ ਸਨ। ਬੀਤੇ ਕਈ ਦਿਨ ਪਹਿਲਾਂ ਜਸਵੀਰ ਸਿੰਘ ਉਰਫ ਬਿੱਟੂ ਆਪਣਾ ਖਰਾਬ ਫਰਿੱਜ ਠੀਕ ਕਰਵਾਉਣ ਲਈ ਆਇਆ ਸੀ। ਉਸ ਦੇ ਲੜਕੇ ਨੇ ਫਰਿੱਜ ਨੂੰ ਠੀਕ ਕਰਨ ਤੋਂ ਮਨਾ ਕਰ ਦਿੱਤਾ, ਜਿਸ ਨੂੰ ਲੈ ਕੇ ਉਹਨਾਂ 'ਚ ਤੂੰ ਤੂੰ ਮੈਂ ਮੈਂ ਹੋ ਗਈ, ਜਿਸ ਦੀ ਰੰਜਿਸ਼ ਤਹਿਤ ਜਸਵੀਰ ਸਿੰਘ ਉਰਫ ਬਿੱਟੂ ਨੇ ਗੁਰਦਰਸ਼ਨ ਸਿੰਘ ਨੂੰ ਧਮਕੀਆਂ ਦਿੱਤੀਆਂ ਅਤੇ ਪਿੰਡ 'ਚੋਂ ਦੁਕਾਨ ਨੂੰ ਚੁੱਕ ਕੇ ਲੈ ਜਾਣ ਲਈ ਵੀ ਕਿਹਾ। ਇਸ ਘਟਨਾ ਦੀ ਜਾਣਕਾਰੀ ਗੁਰਦਰਸ਼ਨ ਸਿੰਘ ਨੇ ਆਪਣੇ ਪਰਿਵਾਰ ਨੂੰ ਵੀ ਦੱਸੀ ਸੀ, ਪਰ ਬੀਤੇ ਕੱਲ ਜਸਵੀਰ ਸਿੰਘ ਬਿੱਟੂ ਨੇ ਉਸ ਲਟਕੇ ਤੇ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ sangrur ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਸੰਬੰਧੀ ਥਾਣਾ ਦਿੜ੍ਹਬਾ ਨੇ ਪੂਰਾ ਮਾਮਲਾ ਦਰਜ ਕਰ ਲਿਆ ਹੈ। ਸੋ ਕਿੰਨੀ ਦਿਲ ਕਮਾਊ ਘਟਨਾ ਹੈ, ਇੱਕ ਛੋਟੀ ਜਿਹੀ ਰੰਜਿਸ਼ ਤਹਿਤ ਇੱਕ ਵਿਅਕਤੀ ਨੇ ਦੂਸਰੇ ਵਿਅਕਤੀ ਦਾ ਕਤਲ ਕਰ ਦਿੱਤਾ। ਸੋ ਇਸ ਤਰ੍ਹਾਂ ਦੀਆਂ ਵਾਰਦਾਤਾਂ ਕੁਦਰਤ ਕਰੇ ਨਾ ਹੋਣ।
ਕੁਝ ਮਿੰਟ ਲਈ ਗੁੱਸਾ ਆਉਂਦਾ ਤਾਂ ਉਸ ਨੂੰ ਸ਼ਾਂਤ ਕਰੋ। ਇੱਕ ਜਗ੍ਹਾ ਤੋਂ ਨਹੀਂ ਕੋਈ ਚੀਜ਼ ਸਾਡੀ ਖਰਾਬ ਹੋਈ, ਇੱਕ ਜਗ੍ਹਾ ਤੋਂ ਠੀਕ ਨਹੀਂ ਹੋਈ ਤਾਂ ਦੂਸਰੀ ਜਗ੍ਹਾ ਤੋਂ ਠੀਕ ਹੋ ਸਕਦੀ ਹੈ, ਪਰ ਜਿਸ ਨੂੰ ਅਸੀਂ ਖਤਮ ਕਰ ਦਿੱਤਾ ਉਸ ਨੂੰ ਅਸੀਂ ਦੁਬਾਰਾ ਜਿੰਦਾ ਨਹੀਂ ਕਰ ਸਕਦੇ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਇਸ ਇਸ ਤੋਂ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਆਪਣੇ ਆਪ ਤੇ ਕੰਟਰੋਲ ਕਰਨਾ, ਆਪਣੇ ਗੁੱਸੇ ਤੇ ਕੰਟਰੋਲ ਕਰਨਾ ਬਹੁਤ ਹੀ ਜ਼ਰੂਰੀ ਹੈ, ਨਹੀਂ ਨਹੀਂ ਤਾਂ ਇਸ ਦੇ ਜੋ ਨਤੀਜੇ ਹੈ ਬੜੇ ਗਲਤ ਨਿਕਲਦੇ ਨੇ। ਤੁਸੀਂ ਪੂਰੀ ਵੀਡੀਓ ਦੇਖੀ, ਪੂਰੀ ਖਬਰ ਸੁਣੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।